ਬਸ਼ੀਰ ਸਿੰਘ, ਇਕਬਾਲ ਸਿੰਘ, ਆ ਜਾ ਬਈ।
ਬਲਕਾਰ ਸਿੰਘ, ਬੰਤਾ ਸਿੰਘ, ਸ਼ਿੰਦਰ ਸਿੰਘ, ਬੰਤਾ ਸਿੰਘ, ਹਰਨੇਕ ਸਿੰਘ, ਬੰਤਾ ਸਿੰਘ। ਆ ਗਿਆ ਬਲਵਿੰਦਰ ਸਿੰਘ, ਗੁਲਜ਼ਾਰ ਸਿੰਘ, ਹਰਜਿੰਦਰ ਸਿੰਘ, ਗੁਲਜ਼ਾਰ ਸਿੰਘ, ਦੋ ਕਿੱਟਾਂ।
ਬਲਵਿੰਦਰ
ਸਿੰਘ, ਮੁਨਸ਼ਾ ਸਿੰਘ। ਨਹੀਂ, ਦੋ, ਦੋ, ਦੋ ਦੇ ਦੇ। ਦੋ ਨੇ।
ਚਲੋ ਤੁਸੀਂ ਵੰਡ ਲਓ ਇੱਕ।
ਠੀਕ ਸਰ।
ਠੀਕ ਹੈ, ਲੋੜ ਹੈ ਕਿਤੇ ਨਾ ਆਪਾਂ ਕਿਸੇ ਨੂੰ ਨਹੀਂ ਕਹਿਣਾ, ਤੁਸੀਂ ਆਪਦੇ ਸਰਪੰਚ ਸਾਹਿਬ ਨੂੰ ਦੱਸ ਦਿਓ, ਮੈਨੂੰ ਫੋਨ ਕਰ ਲਓ, ਮੈਨੂੰ ਫੋਨ ਤੇ ਮੈਸੇਜ ਕਰ ਦਿਓ, ਤਹਿਸੀਲਦਾਰ ਸਾਹਿਬ ਨੂੰ ਕਰ ਦਿਓ। ਕਿਸੇ ਚੀਜ਼ ਦੀ ਲੋੜ ਹੈ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੀ ਜਿਹੜੀ ਕੋਈ ਵੀ ਤੁਹਾਨੂੰ ਚੀਜ਼ ਦੀ ਲੋੜ ਅਸੀਂ ਆਪੇ ਪਹੁੰਚਾਵਾਂਗੇ। ਜਿਵੇਂ ਅੱਜ 700 ਘਰਾਂ ਲਈ ਰਾਸ਼ਨ ਲੈ ਕੇ ਆਏ ਹਾਂ, ਹਰ ਇੱਕ ਨੂੰ ਦੇਵਾਂਗੇ। ਜੋ ਵੀ ਸਰਕਾਰ ਵੱਲੋਂ ਆ ਰਿਹਾ, ਅਸੀਂ ਹਰ ਪਿੰਡ ਦੇ ਵਿੱਚ ਹਰ ਪਰਿਵਾਰ ਨੂੰ ਦੇ ਰਹੇ ਹਾਂ, ਕਿਸੇ ਨੂੰ ਕਿਸੇ ਗੱਲ ਦੀ ਅਸੀਂ ਕਮੀ ਨਹੀਂ ਰਹਿਣ ਦਿੰਦੇ। ਔਰ ਹੜ੍ਹ ਦੇ ਕਾਰਨ ਤਕਰੀਬਨ 25 ਪਿੰਡ ਆਪਣੇ ਹੜ੍ਹ ਦੇ ਪਾਣੀ ਦੇ ਵਿੱਚ ਘਿਰ ਗਏ। ਜਿਹੜਾ ਆਪਣਾ ਪਿੰਡ ਨੂਰਸ਼ਾਹ ਹੈ, ਨੂਰਸ਼ਾਹ ਦੇ ਬਹੁਤ ਸਾਰੇ ਆਪਣੇ ਲੋਕਾਂ ਦੀਆਂ ਜ਼ਮੀਨਾਂ ਪਾਰਲੇ ਪਾਸੇ ਨੇ ਔਰ ਜਿਨ੍ਹਾਂ ਦੇ ਜ਼ਮੀਨਾਂ ਪਾਰਲੇ ਪਾਸੇ ਨੇ, ਸਾਰਿਆਂ ਦਾ ਫਸਲ ਹੈ ਜਿਹੜੀ ਖਰਾਬ ਹੋ ਗਈ, ਹਰਾ ਚਾਰਾ ਖਰਾਬ ਹੋ ਗਿਆ ਹੈ, ਕੰਮ ਲੋਕਾਂ ਦੇ ਬੰਦ ਨੇ। ਅਸੀਂ ਸਰਕਾਰ ਵੱਲੋਂ ਆਪਦੇ ਵੱਲੋਂ ਪੂਰਾ ਜ਼ੋਰ ਲਗਾ ਕੇ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿਸੇ ਨੂੰ ਤਕਲੀਫ ਨਾ ਆਵੇ। ਜੋ ਵੀ ਸਰਕਾਰ ਵੱਲੋਂ ਸਹਾਇਤਾ ਆ ਰਹੀ ਹੈ, ਹਰ ਇੱਕ ਤੱਕ ਪਹੁੰਚੇ। ਆਪਣੀ ਸਰਕਾਰ ਆਮ ਲੋਕਾਂ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਾਰੇ ਅਫਸਰ ਦਿਨ ਰਾਤ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ। ਤੁਹਾਡੇ ਪਿੰਡ ਦੇ ਵਿੱਚ ਅੱਜ ਤਕਰੀਬਨ 700 ਕਿੱਟ ਰਾਸ਼ਨ ਦੀ ਲੈ ਕੇ ਆਏ ਹਾਂ, ਹਰ ਘਰ ਲਈ ਲੈ ਕੇ ਆਏ ਹਾਂ। ਇਸ ਤੋਂ ਪਹਿਲਾਂ ਇੱਕ ਵਾਰ ਰਾਸ਼ਨ ਦੇ ਚੁੱਕੇ ਆਪਾਂ ਸਰਕਾਰ ਵੱਲੋਂ, ਦੋ ਵਾਰ ਅਸੀਂ ਪਸ਼ੂਆਂ ਦੀ ਫੀਡ ਦੇ ਚੁੱਕੇ ਆ, ਪਰਸੋਂ ਹੀ ਵੰਡੀ ਗਈ ਹੈ ਫੀਡ। ਅੱਜ ਰਾਸ਼ਨ ਲੈ ਕੇ ਆਏ ਆ, ਦੁਬਾਰਾ ਫਿਰ ਫੀਡ ਦੀ ਲੋੜ ਹੋਈ ਫਿਰ ਦੇ ਦਿਆਂਗੇ। ਤੇ ਕਿਸੇ ਨੇ ਘਬਰਾਉਣਾ ਨਹੀਂ, ਇਹ ਨਹੀਂ ਸੋਚਣਾ ਵੀ ਸਾਨੂੰ ਕੁਝ ਨਹੀਂ ਮਿਲਣਾ ਜਾਂ ਕੀ ਗੱਲ ਹੈ। ਮੈਂ ਇਸ ਕਰਕੇ ਤਹਿਸੀਲਦਾਰ ਸਾਹਿਬ ਤੇ ਮੈਂ ਤੁਹਾਡੇ ਵਿੱਚ ਆਏ ਆ। ਵੇਖੋ, ਸਾਡੀ ਜ਼ਿੰਮੇਵਾਰੀ ਹੈ ਸਰਕਾਰ ਦਾ ਜੋ ਵੀ ਸਹੂਲਤ ਹੈ, ਜੋ ਵੀ ਰਾਹਤ ਸਮੱਗਰੀ ਤੁਹਾਡੇ ਤੱਕ ਪਹੁੰਚਾਉਣੀ। ਹੁਣ ਪਿੱਛੇ ਜਿਹੇ 2-3 ਦਿਨ ਜਿਵੇਂ ਆਪਣੇ ਕਈ ਲੋਕਾਂ ਨੇ ਇੱਥੇ ਆ ਕੇ ਸੰਸਥਾਵਾਂ ਨੂੰ ਰੋਕਿਆ। ਵੇਖੋ, ਸੰਸਥਾਵਾਂ ਦੀ ਜ਼ਿੰਮੇਵਾਰੀ ਸਾਡੀ ਨਹੀਂ ਹੈ। ਉਹ ਜਿੱਥੇ ਜਾਣ ਉਹਨਾਂ ਦਾ ਦਿਲ ਕਰਦੇ ਉਹ ਉੱਥੇ ਜਾਂਦੇ ਨੇ। ਉਹਨਾਂ ਨੇ ਨਾ ਤਾਂ ਸਾਨੂੰ ਪੁੱਛਣਾ, ਨਾ ਤੁਹਾਨੂੰ ਪੁੱਛਣਾ। ਉਹਨਾਂ ਨੇ ਕਿਸੇ ਨੇ ਵੇਖਣਾ, ਉਹਨਾਂ ਨੂੰ ਜਿਵੇਂ ਸਹੀ ਲੱਗਿਆ ਉਹਨਾਂ ਨੇ ਜਾ ਕੇ ਸੇਵਾ ਕਰਨੀ। ਪਰ ਜਿਹੜਾ ਤੁਹਾਨੂੰ ਵੇਖਣਾ ਉਹ ਮੈਂ ਵੇਖਣਾ, ਆਪਣੀ ਸਰਕਾਰ ਨੇ ਵੇਖਣਾ।
ਪਿੰਡ ਨੂਰਸ਼ਾਹ ਵਿਖੇ ਅੱਜ ਅਸੀਂ ਆਏ ਹਾਂ ਅਤੇ ਲੋਕਾਂ ਦੀ ਡਿਮਾਂਡ ਸੀ ਕਿ ਦੁਬਾਰਾ ਰਾਸ਼ਨ ਲੋਕਾਂ ਨੂੰ ਲੋੜ ਹੈ। ਪਹਿਲਾਂ ਇੱਕ ਵਾਰ ਦੇ ਚੁੱਕੇ ਹਾਂ ਔਰ ਦੋ ਵਾਰ ਪਸ਼ੂਆਂ ਦੀ ਫੀਡ ਵੀ ਦੇ ਚੁੱਕੇ ਹਾਂ। ਅੱਜ ਤਕਰੀਬਨ 700 ਜਿਹੜੇ ਬੈਗ ਨੇ ਰਾਸ਼ਨ ਦੀਆਂ ਕਿੱਟਾਂ ਅਸੀਂ ਪਿੰਡ ਦੇ ਵਿੱਚ ਲੈ ਕੇ ਆਏ ਹਾਂ। ਹਰ ਪਰਿਵਾਰ ਨੂੰ ਪਿੰਡ ਨੂਰਸ਼ਾਹ ਦੇ ਜਿਹੜਾ ਰਾਸ਼ਨ ਦੀ ਅਸੀਂ ਮੁਹੱਈਆ ਕਰਵਾਵਾਂਗੇ ਔਰ ਇਹਦੀ ਸ਼ੁਰੂਆਤ ਕਰਵਾ ਦਿੱਤੀ ਗਈ ਹੈ। ਸਾਰੇ ਜਿਹੜੇ ਪਿੰਡ ਵਾਲੇ ਜਿਹੜੇ ਪਰਿਵਾਰ ਨੇ ਇੱਥੇ ਪਹੁੰਚ ਚੁੱਕੇ ਨੇ। ਇਹਨਾਂ ਸਾਰੇ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਨੂਰਸ਼ਾਹ ਦੇ ਪਰਲੇ ਪਾਸੇ ਪੈਂਦੀਆਂ ਨੇ ਔਰ ਸਾਰਿਆਂ ਦੀ ਜ਼ਮੀਨਾਂ ਡੁੱਬੀਆਂ ਹੋਈਆਂ ਨੇ, ਫਸਲਾਂ ਖਰਾਬ ਹੋ ਗਈਆਂ ਨੇ, ਚਾਰਾ ਨਹੀਂ ਹੈ ਔਰ ਲੋਕਾਂ ਦੇ ਕੰਮ ਵੀ ਬੰਦ ਨੇ। ਔਰ ਇਹਨਾਂ ਸਾਰੇ ਲੋਕਾਂ ਦੀ ਮੁਸ਼ਕਲ ਨੂੰ ਵੇਖਦੇ ਹੋਏ ਇਹਨਾਂ ਲੋਕਾਂ ਨੂੰ ਅੱਜ ਮੈਂ ਮਿਲਿਆ, ਜੋ ਜੋ ਮੁਸ਼ਕਲ ਇਹਨਾਂ ਦੀ ਸੁਣੀ ਹੈ, ਉਹਦਾ ਹੱਲ ਵੀ ਕੀਤਾ ਹੈ। ਤੇ ਜਿਹੜੀ ਸਾਰਿਆਂ ਨਾਲੋਂ ਵੱਡੀ ਜ਼ਰੂਰਤ ਸੀ ਇਹਨਾਂ ਲੋਕਾਂ ਦੀ, ਜਿਹੜਾ ਮੈਨੂੰ ਕੱਲ੍ਹ ਮੈਸੇਜ ਆਇਆ ਸੀ ਕਿ ਰਾਸ਼ਨ ਦੀ ਲੋੜ ਹੈ, ਤਾਂ ਅੱਜ ਰਾਸ਼ਨ ਜਿਹੜਾ 700 ਪਰਿਵਾਰਾਂ ਲਈ ਜਿਹੜਾ ਇੱਥੇ ਪਹੁੰਚਾਇਆ ਗਿਆ ਹੈ, ਉਹ ਸਾਰਾ ਜਿਹੜੇ ਵੰਡ ਚੱਲ ਰਹੀ ਹੈ, ਹਰ ਇੱਕ ਪਰਿਵਾਰ ਨੂੰ ਰਾਸ਼ਨ ਦਿੱਤਾ ਜਾਊਗਾ। ਔਰ ਕਿਸੇ ਨੂੰ ਕਿਤੇ ਵੀ ਲੋੜ ਪੈ ਰਹੀ ਹੈ, ਮੇਰੇ ਤੱਕ ਕੋਈ ਵੀ ਕੰਟੈਕਟ ਕਰ ਰਿਹਾ ਹੈ, ਨਾਲ ਦੀ ਨਾਲ ਉਹਦੀ ਮਦਦ ਕੀਤੀ ਜਾ ਰਹੀ ਹੈ ਤੇ ਇਹ ਮਦਦ ਜਿਹੜੀ ਅੱਗੇ ਵੀ ਜਾਰੀ ਰਹੂਗੀ। ਇਹ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਾਰੇ ਅਫਸਰ ਸਾਹਿਬਾਨ ਸਾਡੇ 24 ਘੰਟੇ ਦਿਨ ਰਾਤ ਮਿਹਨਤ ਕਰ ਰਹੇ ਨੇ, ਲੋਕਾਂ ਦੀ ਮਦਦ ਕਰ ਰਹੇ ਨੇ। ਮੈਂ ਆਪ, ਸਾਡਾ ਸਾਰਾ ਪਰਿਵਾਰ, ਮੇਰੇ ਵਾਈਫ, ਮੇਰਾ ਸਾਰਾ ਪਰਿਵਾਰ, ਅਸੀਂ ਸਾਡੇ ਸਾਰੇ ਵਰਕਰ ਦਿਨ ਰਾਤ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ। ਜੇ ਕਿਸੇ ਨੂੰ ਕੋਈ ਵੀ ਮੁਸ਼ਕਲ ਆ ਰਹੀ, ਉਹਦਾ ਮੁਸ਼ਕਲ ਦਾ ਅਸੀਂ ਹੱਲ ਵੀ ਕਰ ਰਹੇ ਹਾਂ ਔਰ ਰਲ ਮਿਲ ਕੇ ਜਿਹੜੀ ਇਹ ਮੁਸੀਬਤ ਹੈ ਪਾਣੀ ਦੇ ਹੜ੍ਹ ਵਾਲੀ, ਇਹ ਜਿਹੜੀ ਇਹਦਾ ਸਾਹਮਣਾ ਕਰ ਰਹੇ ਹਾਂ। ਆਉਣ ਵਾਲੇ ਕੁਝ ਦਿਨਾਂ 'ਚ ਪਾਣੀ ਨਿਕਲ ਜਾਏਗਾ, ਫਿਰ ਜਿਹੜਾ ਜਿਹੜਾ ਵੀ ਜਿਹਦਾ ਕੋਈ ਨੁਕਸਾਨ ਹੋਇਆ ਹੈ, ਉਸ ਨੁਕਸਾਨ ਦੀ ਅਸੀਂ ਭਰਪਾਈ ਵੀ ਕਰਾ ਕੇ ਦਿਆਂਗੇ।